ਇੱਕ ਕੁੜੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਜਨਮ ਦਿੰਦਿਆਂ ਸਾਰ ਉਸ ਵਿਚਾਰੇ ਬੱਚੇ ਨੂੰ ਇੱਕ ਕਾਲੇ ਲਿਫਾਫੇ ਵਿੱਚ ਪਾ ਕੇ ਛੱਪੜ ਦੇ ਕਿਨਾਰੇ ਸੁੱਟ ਦਿੱਤਾ, ਜਿਵੇਂ ਕੋਈ ਬੰਦਾ ਕੂੜੇ ਨੂੰ ਲਿਫਾਫੇ 'ਚ ਪਾ ਕੇ ਸਿੱਟ ਆਉਂਦਾ। ਇਹ ਘਟਨਾ ਕਿਸੇ ਬਾਹਰਲੀ ਸਟੇਟ ਦੀ ਨਹੀਂ ਹੈਗੀ ਭਰਾਵੋ, ਇਹ ਘਟਨਾ ਸਾਡੇ ਪੰਜਾਬ ਦੀ ਹੈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਇੱਕ ਵਾਰੀ ਰੂਹ ਕੰਬ ਜੂਗੀ ਕਿ ਸਾਡੇ ਪੰਜਾਬ ਦੇ ਵਿੱਚ ਹੋ ਕੀ ਕੁਝ ਰਿਹਾ। ਪਰ ਅੱਜ ਤੁਹਾਨੂੰ ਅਸਲ ਸੱਚ ਦੱਸਣਾ ਹੈ ਕਿ ਇਹ ਬੱਚਾ ਕਿਵੇਂ ਪੈਦਾ ਹੋਇਆ ਤੇ ਇਸ ਬੱਚੇ ਨੂੰ ਕਿਉਂ ਸੁੱਟਿਆ ਗਿਆ। ਆਹ ਦੋ ਦਿਨ ਪਹਿਲਾਂ ਦੀ ਗੱਲ ਆ ਕਿ ਇੱਕ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਜੀਵਨ ਸਿੰਘ ਵਾਲਾ। ਉਸ ਪਿੰਡ ਦੇ ਬਾਹਰ-ਬਾਹਰ ਇੱਕ ਛੱਪੜ ਪੈਂਦਾ ਤੇ ਉਸ ਛੱਪੜ ਦੇ ਕਿਨਾਰੇ ਝਾੜੀਆਂ ਦੇ ਵਿੱਚ ਬੱਚੇ ਨੂੰ ਕਾਲੇ ਲਿਫਾਫੇ ਵਿੱਚ ਪਾ ਕੇ ਉੱਥੇ ਸਿੱਟ ਕੇ ਆ ਜਾਂਦੇ ਆ। ਉੱਪਰੋਂ ਲਿਫਾਫੇ ਦਾ ਮੂੰਹ ਖੁੱਲ੍ਹਾ ਰਹਿਣ ਦਿੱਤਾ ਜਾਂਦਾ। ਉਸ ਦਿਨਾਂ ਦੇ ਦੌਰਾਨ ਥੋੜ੍ਹਾ ਬਹੁਤ ਮੀਂਹ ਵੀ ਪੈ ਰਿਹਾ ਸੀਗਾ। ਜਦੋਂ ਮੀਂਹ ਹਟ ਜਾਂਦਾ, ਮਾੜੀ ਮੋਟੀ ਕਿਣਮਿਣ ਰਹਿ ਜਾਂਦੀ ਆ, ਤਾਂ ਉੱਥੋਂ ਛੱਪੜ ਦੇ ਕਿਨਾਰੇ ਦੇ ਕੋਲੋਂ ਗੁੱਜਰ ਆਪਦੀਆਂ ਮੱਝਾਂ ਨੂੰ ਲੈ ਕੇ ਲੰਘ ਰਹੇ ਹੁੰਦੇ ਆ ਤੇ ਉਹਨਾਂ ਨੂੰ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣਦੀ ਆ। ਜਦੋਂ ਰੋਣ ਦੀ ਆਵਾਜ਼ ਸੁਣਦੀ ਆ, ਗੁੱਜਰਾਂ ਨੇ ਦੇਖਿਆ ਜਾ ਕੇ ਵੀ ਹਾਂ ਯਾਰ, ਇਹ ਤਾਂ ਕੋਈ ਜਵਾਕ ਆ, ਵੀ ਨਵ ਜੰਮਿਆ ਬੱਚਾ, ਇਹ ਨਾੜੂਆ ਵੀ ਨਹੀਂ ਕੱਟਿਆ ਵਿਚਾਰੇ ਦਾ, ਹਨਾ, ਵੀ ਇਹ ਲਿਫਾਫੇ ਵਿੱਚ ਪਾ ਕੇ ਸਿੱਟ ਗਿਆ। ਉਹਨਾਂ ਡਰਦਿਆਂ ਨੇ ਚੱਕਿਆ ਨਹੀਂ ਵੀ ਕਿਤੇ ਗੇਮ ਪੁੱਠੀ ਨਾ ਪੈ ਜੇ, ਕਿਉਂਕਿ ਤੁਹਾਨੂੰ ਪਤਾ ਵੀ ਆਪਣੇ ਸਿਸਟਮ ਹੀ ਕੁਝ ਇਹੋ ਜਿਹਾ ਵੀ ਕਈ ਵਾਰੀ ਗੱਲ ਪੁੱਠੀ ਵੀ ਬੰਦੇ ਨੂੰ ਪੈ ਜਾਂਦੀ ਹੈ। ਫਿਰ ਉਹਨਾਂ ਨੇ ਸੋਚਿਆ ਵੀ ਚਲੋ ਯਾਰ, ਆਪਾਂ ਪਿੰਡ ਦੇ ਸਰਪੰਚ ਨੂੰ ਜਾ ਕੇ ਇਤਲਾਹ ਦਿੰਦੇ ਹਾਂ ਵੀ ਇਸ ਤਰ੍ਹਾਂ ਕਰਕੇ ਉੱਥੇ ਛੱਪੜ ਦੇ ਕਿਨਾਰੇ ਬੱਚਾ ਪਿਆ, ਵੀ ਜਾ ਕੇ ਦੇਖੋ। ਸਰਪੰਚ ਕੋਲ ਜਾਣ ਦੀ ਬਜਾਏ ਉਹ ਸਰਪੰਚ ਦੇ ਵੱਡੇ ਭਰਾ ਕੋਲੇ ਪਹੁੰਚ ਜਾਂਦੇ ਆ। ਉਸ ਬਾਈ ਦਾ ਉੱਥੇ ਹੋਟਲ ਸੀਗਾ, ਉੱਥੇ ਜਾ ਕੇ ਉਹ ਸਾਰੀ ਗੱਲਬਾਤ ਦੱਸਦੇ ਆ। ਚਲੋ ਜੀ, ਜਿਹੜਾ ਬੰਦਾ ਜਾਗਦੀ ਜ਼ਮੀਰ ਵਾਲਾ ਹੋਵੇ ਉਹ ਵਿਚਾਰਾ ਨਾਲ ਦੀ ਨਾਲ ਭੱਜ ਉੱਠਿਆ ਵੀ ਦੇਖੀਏ ਯਾਰ ਕਿਹਦਾ ਜਵਾਕ ਆ, ਹਨਾ। ਉੱਥੇ ਦੋ ਚਾਰ ਸੱਜਣ ਹੋਰ ਬੈਠੇ ਸੀ, ਉਹ ਵੀ ਨਾਲ ਤੁਰ ਪਏ। ਇੱਕ ਉਸ ਹੋਟਲ ਤੇ ਲੇਡੀਜ਼ ਕੰਮ ਕਰਦੀ ਸੀ, ਨਾਲ ਉਹ ਵੀ ਤੁਰ ਪਈ। ਚਲੋ ਜੀ, ਵਿਚਾਰੇ ਭੱਜ ਕੇ ਜਾਂਦੇ ਆ। ਇਹਨਾਂ ਨੇ ਜਾ ਕੇ ਦੇਖਿਆ ਤੇ ਉਹ ਕਾਲੇ ਲਿਫਾਫੇ 'ਚ ਛੋਟਾ ਜਿਹਾ ਬੱਚਾ ਵਿਚਾਰਾ ਤੇ ਰੋਈ ਜਾਵੇ, ਚੀਕਾਂ ਮਾਰੀ ਜਾਵੇ। ਉਹਦੇ ਵਿਚਾਰੇ ਦੇ ਇੱਥੇ ਮੂੰਹ ਤੇ ਕੰਡੇ ਕੁੰਡੇ ਵੀ ਵੱਜੇ ਹੋਏ। ਚਲੋ ਜੀ, ਜਿਹੜਾ ਬਾਈ ਸੀ ਸਰਪੰਚ ਦਾ ਭਰਾ, ਉਹਨੇ ਭੱਜ ਕੇ ਚੱਕਿਆ, ਆਪਦੀ ਹਿੱਕ ਨਾਲ ਲਾਇਆ। ਉਸ ਤੋਂ ਬਾਅਦ ਜਿਹੜੀ ਉਹ ਲੇਡੀਜ਼ ਨਾਲ ਹੋਟਲ ਤੇ ਕੰਮ ਕਰਦੀ ਸੀਗੀ, ਉਹਨੂੰ ਚੁਕਾਤਾ ਵੀ ਚਲੋ ਔਰਤਾਂ ਨੂੰ ਹਿਸਾਬ ਹੁੰਦਾ ਬੱਚੇ ਨੂੰ ਸਾਂਭਣ ਦਾ, ਹਨਾ। ਚਲੋ ਉਸ ਔਰਤ ਨੇ ਆਪਦੀ ਛਾਤੀ ਦਾ ਨਿੱਘ ਦਿੱਤਾ ਉਸ ਬੱਚੇ ਨੂੰ, ਹਨਾ, ਵੀ ਚੱਲ ਜਿੰਨੇ ਜੋਗੀ ਸੀ ਵਿਚਾਰੀ ਨੇ ਉਹਨੇ ਸਾਂਭਿਆ। ਚਲੋ ਜੀ, ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਇੱਕ ਸੌ ਅੱਠ ਤੇ ਫੋਨ ਕੀਤਾ, ਉਹ ਕਹਿੰਦੇ ਇੱਕ ਸੌ ਬਾਰਾਂ ਤੇ ਕਾਲ ਕਰੋ। ਫਿਰ ਉਹਨਾਂ ਸੋਚਿਆ ਚੱਲ ਯਾਰ ਆਪਾਂ ਆਪਦੀ ਗੱਡੀ 'ਚ ਪਾ ਕੇ ਭਜਾ ਕੇ ਲੈ ਚੱਲਦੇ ਹਾਂ, ਹਨਾ, ਵੀ ਚੱਲ ਜਿੰਨੇ ਟਾਈਮ ਨੂੰ ਆਪਾਂ ਐਂਬੂਲੈਂਸ ਨੂੰ ਉਡੀਕਦੇ ਹਾਂ, ਓਨੇ ਟਾਈਮ ਨੂੰ ਕਿਤੇ ਬੱਚੇ ਦਾ ਨੁਕਸਾਨ ਨਾ ਹੋ ਜੇ। ਚਲੋ ਜਿੰਨੇ ਟਾਈਮ ਨੂੰ ਬੰਦੇ ਗੱਡੀ 'ਚ ਪਾਉਣ ਲੱਗੇ, ਓਨੇ ਟਾਈਮ ਨੂੰ ਐਂਬੂਲੈਂਸ ਆ ਗਈ। ਮੁੜ ਕੇ ਐਂਬੂਲੈਂਸ 'ਚ ਪਾ ਕੇ ਇਹ ਬਠਿੰਡੇ ਹਸਪੀਟਲ 'ਚ ਲੈ ਗਏ। ਉਹ ਹਸਪੀਟਲ ਵਾਲਿਆਂ ਪੁੱਛਿਆ ਵੀ ਦੱਸੋ ਵੀ ਬੱਚੇ ਦਾ ਮਾਂ ਪਿਓ ਕੌਣ ਆ। ਹੁਣ ਨਾਮ ਤਾਂ ਵਿਚਾਰੇ ਤਾਂ ਦੱਸਣ ਨਾ ਜਿਹਨਾਂ ਨੂੰ ਪਤਾ ਹੋਵੇ। ਉਹਨਾਂ ਨੇ ਸਾਰੀ ਕਹਾਣੀ ਦੱਸਤੀ ਵੀ ਇਸ ਤਰ੍ਹਾਂ ਕਰਕੇ ਬਈ ਝਾੜੀਆਂ 'ਚ ਕੋਈ ਜਵਾਕ ਸਿੱਟ ਗਿਆ ਸੀ ਲਿਫਾਫੇ 'ਚ ਪਾ ਕੇ, ਤੇ ਸਾਨੂੰ ਤਾਂ ਪਤਾ ਲੱਗਿਆ, ਅਸੀਂ ਚੁੱਕ ਕੇ ਭਜਾ ਕੇ ਲੈ ਆਏ, ਵੀ ਮੀਂਹ 'ਚ ਵੀ ਜਵਾਕ ਭਿੱਜਦਾ ਰਿਹਾ, ਵੀ ਕਿਤੇ ਵਿਚਾਰੇ ਨੂੰ ਨਮੂਨੀਆ ਜਾਂ ਕੋਈ ਹੋਰ ਚੀਜ਼ ਨਾ ਹੋ ਜੇ, ਹਨਾ। ਤੇ ਉਸ ਤੋਂ ਬਾਅਦ ਜਿਹੜੇ ਡਾਕਟਰ ਸੀਗੇ ਉਹਨਾਂ ਨੇ ਬੱਚੇ ਦਾ ਸਾਰਾ ਚੈੱਕਅਪ ਕੀਤਾ ਤੇ ਬੱਚਾ ਲੈਣ ਤੋਂ ਬਾਅਦ ਜਦੋਂ ਉਹਨਾਂ ਨੇ ਐਡਮਿਟ ਕਰ ਲਿਆ, ਉਹ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਵੀ ਘਰੋਂ ਘਰੀ ਜਾਓ ਆਪਦੇ, ਕਿਉਂਕਿ ਹੁਣ ਇਹ ਬੱਚਾ ਡੀਸੀ ਸਾਹਿਬ ਦੇ ਅੰਡਰ ਚਲਾ ਜਾਣਾ, ਮੁੜ ਕੇ ਸਰਕਾਰ ਦੇਖੋ ਇਹਨੂੰ ਕਿਹੜੀ ਆਸ਼ਰਮ ਦੇ ਵਿੱਚ ਭੇਜਦੀ ਇਸ ਬੱਚੇ ਨੂੰ। ਚਲੋ ਜੀ, ਉਸ ਤੋਂ ਬਾਅਦ ਡਾਕਟਰਾਂ ਨੇ ਉਹ ਬੱਚਾ ਆਪਦੇ ਅੰਡਰ ਕਰ ਲਿਆ, ਉਸ ਬੱਚੇ ਦਾ ਟਰੀਟਮੈਂਟ ਕਰ ਰਹੇ ਆ।
ਤੇ ਉਹ ਬੱਚਾ ਬਿਲਕੁਲ ਤੰਦਰੁਸਤ ਨਵਾਂ ਨਰੋਇਆ। ਜਿਹੜਾ ਉਹ ਬਾਈ ਸੀਗਾ ਜਿਹਨੇ ਉਹ ਬੱਚਾ ਚੱਕਿਆ ਸੀ ਭੱਜ ਕੇ ਜਾ ਕੇ, ਜਿਹੜੀ ਔਰਤ ਨਾਲ ਸੀ ਚੱਕ ਕੇ ਲਿਆਈ, ਉਹ ਵਿਚਾਰੇ ਪਿੱਛੋਂ ਇੱਕ ਦੋ ਦਿਨ ਜਾਂਦੇ ਵੀ ਰਹੇ ਬੱਚੇ ਦਾ ਹਾਲ ਜਾਣਨ ਲਈ। ਉਹ ਕਹਿੰਦੇ ਬੱਚਾ ਬਿਲਕੁਲ ਠੀਕ ਆ, ਪਰ ਇਹ ਬੱਚਾ ਤੁਹਾਨੂੰ ਅਸੀਂ ਨਹੀਂ ਦੇ ਸਕਦੇ। ਸਰਪੰਚ ਦੇ ਭਰਾ ਨੇ ਵੀ ਕਿਹਾ ਕੋਈ ਗੱਲ ਨਹੀਂ ਯਾਰ, ਮੈਂ ਪਾਲ ਸਾਂਭ ਲਊਂਗਾ, ਮੈਨੂੰ ਦੇ ਦਿਓ ਬੱਚਾ। ਜਿਹੜੀ ਉਹ ਔਰਤ ਸੀ ਹੋਟਲ ਤੇ ਲੱਗੀ, ਉਹ ਕਹਿੰਦੀ ਮੈਨੂੰ ਦੇ ਦਿਓ, ਮੈਂ ਸਾਂਭ ਲਊਂਗੀ। ਪਰ ਡਾਕਟਰਾਂ ਨੇ ਕਹਿਤਾ ਵੀ ਇਹ ਬੱਚਾ ਹੁਣ ਸਰਕਾਰੀ ਰਿਕਾਰਡ ਦੇ ਵਿੱਚ ਚੜ੍ਹ ਚੁੱਕਿਆ, ਇਹ ਬੱਚਾ ਹੁਣ ਸਰਕਾਰ ਦੀ ਮਰਜ਼ੀ ਆ ਵੀ ਉਹਨਾਂ ਨੇ ਕਿਸੇ ਨੂੰ ਦੇਣਾ ਜਾਂ ਨਹੀਂ ਦੇਣਾ, ਇਹ ਬੱਚਾ ਤੁਹਾਨੂੰ ਨਹੀਂ ਮਿਲ ਸਕਦਾ। ਹੁਣ ਤੁਸੀਂ ਇਹ ਸੁਣੋ ਵੀ ਉਹ ਬੱਚਾ ਕੁੜੀ ਸੀ ਜਾਂ ਮੁੰਡਾ ਸੀਗਾ। ਬਈ ਉਹ ਵਿਚਾਰਾ ਬਦਕਿਸਮਤ ਮੁੰਡਾ ਸੀਗਾ। ਹੁਣ ਤੁਸੀਂ ਇਹ ਵੀ ਸੁਣ ਕੇ ਹੈਰਾਨ ਹੋਵੋਗੇ ਯਾਰ ਵੀ ਕੁੜੀਆਂ ਤਾਂ ਸੁਣੀਆਂ ਸੀ ਲੋਕਾਂ ਨੂੰ ਹਨਾ ਵੀ ਸਿੱਟਦੇ ਆ, ਵੀ ਲੋਕੀ ਛੱਪੜ ਦੇ ਕਿਨਾਰੇ ਕੁੜੀ ਸਿੱਟ ਆਏ, ਜਾਂ ਕਿਸੇ ਨੇ ਗਲਾ ਘੁੱਟ ਕੇ ਕੁੜੀ ਮਾਰਤੀ, ਜਾਂ ਕਿਸੇ ਨੇ ਨਹਿਰ 'ਚ ਸਿੱਟਤੀ। ਤੇ ਲੋਕੀ ਹੁਣ ਯਾਰ ਮੁੰਡਿਆਂ ਨੂੰ ਵੀ ਲਿਫਾਫੇ 'ਚ ਪਾ ਕੇ ਸਿੱਟਣ ਲੱਗ ਗਏ। ਕਿੱਡਾ ਮਾੜਾ ਟਾਈਮ ਆ ਗਿਆ, ਕਿੱਡਾ ਕਲਯੁੱਗ ਆ ਗਿਆ। ਮੈਂ ਬੜੀਆਂ ਵੀਡੀਓ ਵਿੱਚ ਰੋਨਾ ਹੁੰਨਾ, ਬੜਾ ਮੈਂ ਕੁੜੀਆਂ ਨੂੰ ਸਮਝਾਉਣਾ ਹੁੰਨਾ ਕਿ ਤੁਹਾਡੀ ਦੋ ਮਿੰਟ ਦੀ ਗਲਤੀ ਪਤਾ ਨਹੀਂ ਕਿਹਦੀ ਕਿਹਦੀ ਜ਼ਿੰਦਗੀ ਖਰਾਬ ਕਰ ਦਿੰਦੀ ਹੈ। ਬੱਚਾ ਦੇਖਣ ਨੂੰ ਬਹੁਤ ਸੋਹਣਾ ਸੁਨੱਖਾ ਲੱਗਦਾ, ਕਿਸੇ ਚੰਗੇ ਘਰਾਣੇ ਦੀ ਨਿਸ਼ਾਨੀ ਲੱਗਦਾ, ਕਿਸੇ ਚੰਗੇ ਘਰ ਦਾ ਖੂਨ ਲੱਗਦਾ, ਕਿਉਂਕਿ ਸ਼ਕਲ ਸੂਰਤ ਤੋਂ ਨਸਲ ਦਿਸ ਪੈਂਦੀ ਹੈ ਬਈ। ਜਿਹੜਾ ਹੁਣ ਇਹ ਬੱਚਾ ਪੈਦਾ ਹੋਇਆ, ਇਹ ਵੀ ਉਸ ਇਸ਼ਕ ਦੀ ਭੇਟ ਚੜਿਆ, ਅੰਨੇ ਇਸ਼ਕ ਦੀ ਭੇਟ ਚੜਿਆ। ਕਿਸੇ ਤਗੜੇ ਘਰ ਦੀ ਔਲਾਦ ਨੇ ਕਿਸੇ ਕੁੜੀ ਨੂੰ ਗੁੰਮਰਾਹ ਕਰਕੇ ਇਸ਼ਕ ਦੇ ਚੱਕਰਾਂ 'ਚ ਪਾਇਆ ਹੋਊਗਾ, ਜਾਂ ਕਿਸੇ ਕੁੜੀ ਨੇ ਆਪਦੇ ਜਿਸਮ ਦੀ ਅੱਗ ਨੂੰ ਠੰਡਾ ਕਰਨ ਲਈ ਕਿਸੇ ਬੈੱਡ ਦੀ ਸੇਜ ਮਾਣੀ ਹੋਊਗੀ, ਤੇ ਉਹਦੀ ਸਜ਼ਾ ਕਿਹਨੂੰ ਭੁਗਤਣੀ ਪੈ ਗਈ? ਇੱਕ ਨਵ ਜੰਮੇ ਬੱਚੇ ਨੂੰ, ਜਿਹਨੂੰ ਕਿ ਜਨਮ ਹੁੰਦਿਆਂ ਸਾਰ ਹੀ ਲਿਫਾਫੇ ਵਿੱਚ ਪਾ ਕੇ ਸੁੱਟ ਦਿੱਤਾ ਗਿਆ। ਉਹਦਾ ਨਾੜੂਆ ਤੱਕ ਵੀ ਨਹੀਂ ਕੱਟਿਆ ਸੀ ਬਾਈ ਜੀ, ਉਵੇਂ ਹੀ ਵਿਚਾਰਾ ਖੂਨ ਦੇ ਨਾਲ ਲਿਬੜਿਆ ਹੋਇਆ ਬੱਚਾ ਸੀਗਾ। ਇਸ ਕਰਕੇ ਉਹਦਾ ਕੀ ਕਸੂਰ ਸੀ ਜਿਹਨੇ ਜਨਮ ਲਿਆ? ਉਹਦਾ ਕੋਈ ਕਸੂਰ ਨਹੀਂ ਸੀਗਾ। ਕਸੂਰ ਉਸ ਕੁੜੀ ਦਾ ਸੀ ਤੇ ਕਸੂਰ ਉਸ ਮੁੰਡੇ ਦਾ ਸੀ ਜਿਹਨੇ ਇਹ ਸਾਰਾ ਕੁਝ ਕੀਤਾ। ਕਿਉਂਕਿ ਜੇਕਰ ਕੁੜੀ ਵਿਆਹੀ ਹੁੰਦੀ ਤਾਂ ਵਿਆਹੇ ਹੋਏ ਤਾਂ ਕਦੇ ਬੱਚੇ ਨੂੰ ਸੁੱਟ ਹੀ ਨਹੀਂ ਸਕਦੇ, ਉਹ ਵੀ ਖਾਸ ਕਰਕੇ ਪੁੱਤ ਨੂੰ। ਜੇ ਧੀ ਹੁੰਦੀ ਤਾਂ ਆਪਾਂ ਮੰਨ ਲੈਂਦੇ ਵੀ ਲੋਕਾਂ ਦੀ ਸੋਚਣੀ ਉਹੋ ਜਿਹੀ ਹੈ ਹਨਾ, ਵੀ ਪਹਿਲਾਂ ਘਰੇ ਧੀਆਂ ਹੋਣਗੀਆਂ ਤਾਂ ਕਰਕੇ ਧੀ ਹੋ ਪਈ ਤੇ ਸਿੱਟ ਗਏ। ਪਰ ਪੁੱਤ ਨੂੰ ਸੁੱਟਣਾ ਬੜਾ ਚਿੰਤਾਜਨਕ ਆ, ਕਿਉਂਕਿ ਇਹ ਇੱਕ ਨਜਾਇਜ਼ ਰਿਸ਼ਤਾ ਸੀਗਾ। ਤੇ ਮੈਂ ਕਹਿੰਦਾ ਲੱਖ ਦੀ ਲਾਹਨਤ ਆ ਉਸ ਕੁੜੀ ਦੇ ਘਰਦਿਆਂ ਦੀ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਸੀਗਾ ਕਿ ਸਾਡੀ ਕੁੜੀ ਬਿਨਾਂ ਵਿਆਹ ਤੋਂ ਪ੍ਰੈਗਨੈਂਟ ਆ, ਸਾਡੀ ਕੁੜੀ ਬੱਚੇ ਨੂੰ ਜਨਮ ਦੇਣ ਵਾਲੀ ਹੈ। ਜੇ ਚੰਗੇ ਹੁੰਦੇ ਉਸੇ ਟਾਈਮ ਹੀ ਉਸ ਮੁੰਡੇ ਦੇ ਗਲ 'ਚ ਸਾਫਾ ਪਾ ਲੈਂਦੇ ਵੀ ਆ ਭਾਈ ਸਾਡੀ ਕੁੜੀ ਨੂੰ ਪ੍ਰੈਗਨੈਂਟ ਕੀਤਾ, ਉਹਦੇ ਨਾਲ ਵਿਆਹ ਕਰਾ। ਰੱਬ ਜਾਣੇ ਕੀ ਉੱਥੇ ਸੌਦੇ ਹੋਏ ਹੋਣਗੇ, ਕਿਹੜੇ ਪੈਸੇ ਤੱਕੜੀ 'ਚ ਕੁੜੀ ਦੇ ਘਰਦਿਆਂ ਨੂੰ ਤੋਲਿਆ ਗਿਆ ਹੋਊਗਾ, ਕੀ ਹਾਲਾਤ ਹੋਣਗੇ ਰੱਬ ਜਾਣਦਾ। ਪਰ ਸਭ ਤੋਂ ਵੱਡਾ ਦੁੱਖ ਇਹ ਲੱਗਿਆ ਕਿ ਇੱਕ ਯਾਰ ਵੀ ਇੱਕ ਛੋਟਾ ਜਿਹਾ ਬੱਚਾ ਜਿਵੇਂ ਚਿੜੀ ਦਾ ਬੋਟ ਹੁੰਦਾ, ਜਿਹਨੂੰ ਮਾਂ ਦਾ ਦੁੱਧ ਨਸੀਬ ਨਹੀਂ ਹੋਇਆ, ਮਾਂ ਦੀ ਛਾਤੀ ਦਾ ਨਿੱਘ ਨਸੀਬ ਨਹੀਂ ਹੋਇਆ, ਮਾਂ ਦੀਆਂ ਲੋਰੀਆਂ ਨਸੀਬ ਨਹੀਂ ਹੋਈਆਂ। ਦੇਖ ਕੇ ਸੁਣ ਕੇ ਰੂਹ ਕੰਬ ਜਾਂਦੀ ਹੈ ਕਿ ਅਸੀਂ ਇਸ ਪੰਜਾਬ ਦੇ ਵਿੱਚ ਰਹਿੰਦੇ ਹਾਂ ਯਾਰ। ਇਸ ਕਰਕੇ ਮੈਂ ਕੁੜੀਆਂ ਨੂੰ ਬੇਨਤੀ ਕਰਦਾ ਕਿ ਦੋ ਮਿੰਟ ਦੀ ਬੈੱਡ ਦੀ ਸੇਜ ਮਾਣਨ ਵਾਲਿਓ, ਮਾੜਾ ਮੋਟਾ ਅਕਲ ਨੂੰ ਹੱਥ ਮਾਰੋ। ਜੇਕਰ ਕਿਤੇ ਖੇਹ ਖਾਣੀ ਹੁੰਦੀ ਆ ਤਾਂ ਕੋਈ ਤਰੀਕੇ ਨਾਲ ਖਾ ਲਿਆ ਕਰੋ, ਕੋਈ ਸੇਫਟੀ ਵਰਤ ਲਿਆ ਕਰੋ, ਪਰ ਇਹੋ ਜਿਹੇ ਕੰਮ ਨਾ ਕਰੋ। ਪੰਜਾਬ ਦਾ ਵੀ ਸਿਰ ਝੁਕਦਾ ਤੇ ਰੂਹ ਵੀ ਰੋਂਦੀ ਆ ਵੀ ਅਸੀਂ ਇਹੋ ਜਿਹੇ ਪੰਜਾਬ 'ਚ ਰਹਿੰਦੇ ਆ। ਤੇ ਮੈਂ ਉਹਨਾਂ ਨੂੰ ਸਲੂਟ ਕਰਦਾ ਜਿਹੜੇ ਬੰਦਿਆਂ ਨੇ ਇਸ ਬੱਚੇ ਨੂੰ ਸਾਂਭਿਆ, ਇਨਸਾਨੀਅਤ ਦਿਖਾਈ, ਬੱਚੇ ਨੂੰ ਚੱਕ ਕੇ ਹਸਪੀਟਲ ਲੈ ਗਏ, ਐਡਮਿਟ ਕਰਾਤਾ। ਜਿਉਂਦੇ ਵਸਦੇ ਰਹੋ, ਰੱਬ ਤੈਨੂੰ ਭਾਗ ਲਾਵੇ। ਤੇ ਜਿਹੜੇ ਬੰਦਿਆਂ ਨੇ ਐਡਾ ਮਾੜਾ ਕੰਮ ਕੀਤਾ, ਐਡਾ ਪਾਪ ਕੀਤਾ, ਰਹਿਣਾ ਉਹਨਾਂ ਦਾ ਵੀ ਕੱਖ ਨਹੀਂ। ਇਸ ਵਿਚਾਰੇ ਮਾਸੂਮ ਜਿਹੇ ਬੱਚੇ ਦੀ ਬਦਦੁਆਈ ਤੁਹਾਡੇ ਘਰਾਂ ਨੂੰ ਤਬਾਹ ਕਰ ਦੂਗੀ। ਮੇਰਾ ਵੀਡੀਓ ਪਾਉਣ ਦਾ ਮਕਸਦ ਇੰਨਾ ਕੁ ਸੀਗਾ ਕਿ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਤਾਂ ਜੋ ਵੱਧ ਤੋਂ ਵੱਧ ਜਿਹੜੀਆਂ ਨਵੀਆਂ ਜਿਹੀਆਂ ਹੀਰਾਂ ਬਣੀਆਂ ਫਿਰਦੀਆਂ ਨੇ, ਜਿਨ੍ਹਾਂ ਨੂੰ ਹਜੇ ਨੱਕ ਪੂੰਝਣ ਦਾ ਵੱਲ ਨਹੀਂ, ਮਾੜੀ ਮੋਟੀ ਉਹਨਾਂ ਨੂੰ ਮੱਤ ਆ ਜੇ ਕਿ ਕਈ ਵਾਰੀ ਜਵਾਨੀ ਦੇ ਕੀਤੀਆਂ ਗਲਤੀਆਂ, ਦੋ ਮਿੰਟ ਦੇ ਵਿੱਚ ਅੰਨ੍ਹੀਆਂ ਹੋ ਕੇ ਕੀਤੀਆਂ ਗਲਤੀਆਂ ਇਹੋ ਜਿਹੇ ਖਮਿਆਜੇ ਭੁਗਤਣ ਲਈ ਮਜਬੂਰ ਕਰ ਦਿੰਦੀਆਂ ਨੇ। ਤੇ ਜਿਹੜੇ ਮੁੰਡੇ ਰਾਂਝੇ ਬਣਦੇ ਆ, ਉਹਨਾਂ ਨੂੰ ਵੀ ਬੇਨਤੀ ਆ, ਭਰਾਵੋ, ਐਡੀਆਂ ਵੱਡੀਆਂ ਗਲਤੀਆਂ ਨਾ ਕਰੋ ਕਿ ਤੁਹਾਡੀਆਂ ਗਲਤੀਆਂ ਦਾ ਖਮਿਆਜਾ ਇੱਕ ਮਾਸੂਮ ਨੂੰ ਭੁਗਤਣਾ ਪਵੇ। ਸਾਡਾ ਮਕਸਦ ਇੰਨਾ ਕਿ ਵੱਧ ਤੋਂ ਲੋਕ ਸੁਚੇਤ ਹੋਣ, ਵੱਧ ਤੋਂ ਲੋਕ ਜਾਗਰੂਕ ਹੋਣ। ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।